ਮਨ ਇੱਥੋਂ ਬੜਾ ਦੁਖੀ ਹੁੰਦਾ ਜਦੋਂ ਲੋਕ ਇਦਾਂ ਕਰਦੇ। ਆਹ ਵੇਖ ਲਓ ਤੁਸੀਂ, ਆਹ ਦੇਖੋ ਜੀ ਤੁਸੀਂ, ਪਤਾ ਨਹੀਂ ਕੋਈ ਕੀ ਸਿੱਟ ਗਿਆ ਦੱਸੋ, ਲੰਘਦੇ ਟੱਪਦੇ ਨਾ ਵੀ ਇਹ ਹੁਣ ਬੰਦਿਆਂ ਵਾਲੀ ਗੱਲ ਆ ਦੱਸੋ। ਤੁਹਾਡੇ ਭਲੀ ਹੋ ਜੇ ਸੀ। ਲੈ ਦੇਖੋ ਦੋਸਤੋ, ਗੰਡੇ ਵਿੱਚ ਇਹਦੇ ਗੰਦ ਪਿੱਲ ਸਾਡੇ ਸੁੱਟ ਗਏ। ਆਹ ਵੇਖ ਲਓ, ਇਹ ਆ ਲੋਕਾਂ ਦੀ ਬੇਸ਼ਰਮੀ, ਲੰਘਦੇ ਟੱਪਦੇ ਹੀ ਇਹ ਕੰਮ ਕਰਦੇ ਆ। ਹੈਂ, ਬਾਈ ਦੀ ਵੇ ਮਸ਼ੀਨ ਦੇ ਵਿੱਚ ਆਣ ਕੇ ਅੱਗ ਲੱਗਣ ਦਾ ਵੀ ਡਰ ਸੀਗਾ। ਆਹ ਦੇਖ ਲਓ, ਹੈਂ, ਲੋਕਾਂ ਨੂੰ ਸ਼ਰਮ ਹਯਾ ਬਿਲਕੁਲ ਵੀ ਹੈ ਨਹੀਂ, ਜਮਾਂ ਹੀ ਹੈ ਨਹੀਂਗਾ। ਤੇ ਗੁੱਸਾ ਆਉਂਦਾ ਜਦੋਂ ਕੋਈ ਐ ਸਮਾਨ ਸਿੱਟ ਜਾਂਦਾ। ਇੱਥੇ ਪਿੱਛੇ ਜੇ ਦਾਰੂ ਦੀਆਂ ਬੋਤਲਾਂ ਸਿੱਟ ਗਿਆ ਕੋਈ ਪੀ ਕੇ ਬੀਅਰ ਇੱਥੇ ਮੋਟਰ ਤੇ, ਤੇ ਇੱਥੇ ਦਾਰੂ ਬੀਅਰ ਭੰਨ ਕੇ ਗਏ ਥੱਲੇ। ਹੁਣ ਦੱਸੋ ਵੀ ਲੋਕਾਂ ਨੂੰ ਕੀ ਕਹੀਏ, ਹੈਂ।